ਲਓ ਜੀ, ਹੁਣ ਅਸੀਂ ਹੁਸਨੇ ਕੇ ਘਰ ਪਹੁੰਚਣ ਵਾਲੇ ਆ ਤੇ ਹੁਸਨੇ ਕੇ ਘਰ ਪਹੁੰਚ ਕੇ ਇਹ ਸਾਡੇ ਪ੍ਰਧਾਨ ਟੂਨਾ ਜੀ ਸਾਨੂੰ ਲੈਣ ਆ ਗਏ ਨੇ, ਲੈਣ ਆ ਗਏ ਸਾਨੂੰ।
ਆ ਲੈਣ ਆ ਗਈ ਜੀ।
ਕਿੱਥੇ ਚੱਲੇ ਹੋ ਮੁੰਡਿਓ ਫਿਰ ਆਪਾਂ?
ਆਪਾਂ ਚੱਲੇ ਜੀ ਅੱਜ ਮਾਘੀ ਦੇ ਮੇਲੇ ਤੇ
ਮਾਘੀ ਦੇ ਮੇਲੇ ਤੇ। ਕਿਹੜੀ ਥਾਂ?
ਗੁਰੂ ਸਰ ਜੀ।
ਇਹ ਸਾਡੇ ਕਰਨ ਜੀ, ਇਹ ਸਾਡਾ ਛੋਟਾ ਬੱਚਾ ਗੁਰਮਾਨ ਸਿੰਘ।
ਬਸ ਸਰ ਗਿਆ। ਬੈਠੋ, ਆਜੋ।
ਇਹ ਲਾਊਡ ਆਲਟੋ ਚੈੱਕ ਕਰ ਸਕਦੇ ਹੋ ਤੁਸੀਂ। ਆਫ ਉਹ ਉਹ ਗੱਲ ਆ ਜੀ, ਉਹ ਕਹਿੰਦੀ ਕਿੰਨੀ ਕੁ ਗੱਡੀ ਚਲਾ ਲੈਂਦੇ ਹੋ ਤੁਸੀਂ?
ਭੈਣ ਚੋਦ।
ਉਹ ਕਹਿੰਦਾ ਜਿੰਨੀ ਕੁ ਤੁਸੀਂ ਸਿੱਧੀ ਚਲਾਉਣੇ ਉਨੀ ਕੁ ਤਾਂ ਮੈਂ ਬੈਕ ਹੀ ਉਨੀ ਕੁ ਤਾਂ ਮੈਂ ਬੈਕ ਹੀ ਚਲਾ ਦਿੰਦਾ, ਉਨੀ ਕੁ ਗੱਡੀ ਮੈਂ ਬੈਕ ਚਲਾ ਦਿੰਦਾ।
ਤੇ ਕੋਈ ਨਾ, ਸਾਰੇ ਖੁੱਲੇ ਆਊਗਾ। ਕੋਈ ਨਹੀਂ ਯਾਰ।
ਮੇਲੇ ਤੋਂ ਸੰਗਤਾਂ ਆ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਇਹ ਮੇਲੇ ਤੋਂ ਆਈਆਂ ਸੰਗਤਾਂ ਜਾਂ?
ਪੰਜ ਚਾਰ ਨੂੰ ਪਾਣੀ ਵਾਲਾ ਸੋਨੇ
ਬਸ ਅੱਜ ਅਸੀਂ ਪਹੁੰਚੇ ਆ ਖੇਤ। ਇਹ ਚਾਰ ਪਾਉਂਦੇ ਨੇ ਜੀ, ਇਹਨਾਂ ਤੋਂ ਆਪਾਂ ਜਾਣਕਾਰੀ ਲੈਣੇ ਚਾਰ ਬਾਰੇ। ਕੀ ਜਾਣਕਾਰੀ ਦੇਣੀ ਚਾਹੋਗੇ ਤੁਸੀਂ ਸਾਨੂੰ? ਹੋਰ ਜੀ ਠੀਕ ਹੋ? ਜਾਣਕਾਰੀ ਦਿਓ ਸਾਨੂੰ ਵੀ ਚਾਰ ਇਹ ਪਸ਼ੂ ਕਿਵੇਂ ਚਾਹ ਕੇ ਖਾਂਦੇ ਆ ਪੂਰਾ?
ਹਾਂ ਜੀ, ਫਿਰ ਖਾਂਦੇ ਜਾ ਕੇ।
ਤੇ ਕੋਈ ਇਹਦੇ ਮੰਨ ਲਓ ਵੀ ਦੁੱਧ ਦੁੱਧ ਵਧਾਉਂਦਾ ਪਸ਼ੂ ਇਹਦੇ ਨਾਲ ਕਿ ਨਹੀਂ ਵਧਾਉਂਦਾ?
ਨਾ ਨਾ, ਫੁੱਲ ਫਰਕ ਪੈਂਦਾ।
ਇੱਕ ਵਾਰ ਇੱਕ ਵਾਰ ਪਾਉਂਦੇ, ਦੋ ਭਰ ਦੇਣੇ।
ਅੱਛਾ,
ਜਿਹੜਾ ਰਲ ਕੇ ਕਟਾਈ ਆ ਤੁਸੀਂ ਦਾੜੀ ਜਿਹੜਾ ਓਏ, ਉਹ ਤਾਂ ਆਜੂ ਸਾਰੇ ਬੈਠਾ। ਅੱਛਾ, ਸਿੱਧੇ ਹੀ ਆ।
ਇਕੱਠ ਬਹੁਤ ਆ ਜੀ, ਇਕੱਠ ਬਹੁਤ ਆ। ਕਰਨ ਵੀਰ, ਆ ਪਰਨਾ ਬੰਨੋ ਸਿਰ ਤੇ, ਹੱਥ ਹੀ ਫੜਨ ਨਹੀਂ ਜਾਂਦਾ ਇਹ।
ਹਜੇ ਬਾਬਾ ਆਇਆ ਨਹੀਂ ਨਾ, ਬਾਬਾ ਜੀ ਆਊਗਾ ਅੱਗੇ। ਬਾਬਾ ਸ਼ੁਰੂ ਜੀ ਤੇ ਗਾਹਾਂ ਹੋਊਗਾ। ਹੱਕ ਪੈ ਜਾਂਦੇ ਬੜੀ ਮੋਟੀ ਅੜਦਾ।
ਓਏ ਸ਼ੁਰੂ ਹੋ, ਹਰੇ ਆਊਗਾ।
ਆਊਗਾ ਕਦੇ ਕਦੇ ਹੁੰਦਾ ਹੈਗਾ। ਇਹ ਨਾ ਐਡਵਾਂਸ ਕੀਤਾ ਹੋਇਆ ਤਾਂ ਹੁੰਦੇ ਆ ਕਦੇ ਕਦੇ।
ਆਪ ਐਡਵਾਂਸ ਹੈ ਇਹਦਾ।
ਹਾਂ, ਇਹ ਐਡਵਾਂਸ ਕੀਤਾ ਹੋਇਆ।
ਬਾਰੇ ਲਾਈ ਆ, ਬੰਦ ਕਰਤੀ ਸੀ। ਸਾਰਿਆਂ ਨਾਲੋਂ ਵੱਡੀ ਗੱਲ ਤੇ ਤੁਸੀਂ ਮੇਰੀ ਪਾਵਰ ਬੈਂਕ ਘੜੀ ਨਾਲ ਚੱਕ ਕੇ ਲੈ।
ਪਾਪਾ ਬਹੁਤ ਜ਼ਿਆਦਾ ਬੜੀ ਹੋਊਗਾ।
ਬਹੁਤ ਇਕੱਠ ਬਹੁਤ ਆ ਹਨਾ। ਪ੍ਰਧਾਨ ਜੀ ਕੀ ਕਰਦੇ ਹੋ ਤੁਸੀਂ?
ਉਹ ਨਹੀਂ ਕਰਦੇ ਉਹ ਨਹੀਂ, ਆਪਾਂ ਜੀ ਮੇਲੇ ਮਾਘੀ ਦੇ ਮੇਲੇ ਨੂੰ ਜਾ ਰਹੇ ਆ।
ਹੈ
ਤੇ ਮੈਂ ਕਹੀ ਜਾਂਦਾ ਇੱਥੇ ਤੁਹਾਨੂੰ ਇੱਥੇ ਤੁਹਾਨੂੰ ਮੰਨਦਾ ਇੱਥੇ ਤੁਹਾਨੂੰ ਚੜਾ ਕੇ ਚੜਾ ਕੇ ਬਾਈ ਕਹਿੰਦੇ ਵੀ ਲਾਉਣਾ ਆਟੋ ਲਾਈ ਆ। ਲਾਉੜਾ ਆਟੋ, ਲਾਉੜਾ ਆਟੋ,
ਉਹ ਨੋਵੋ ਖੜਾ ਪ੍ਰਧਾਨ ਕਾ, ਪ੍ਰਧਾਨ ਕਾ ਨੋਵੋ ਖੜਾ।
ਆਪਣਾ ਇਹ ਆਪਣਾ ਨੋਵੋ ਖੜਾ ਜੀ, ਆਪਣਾ ਨੋਵੋ ਖੜਾ।
ਪ੍ਰਧਾਨ ਇਹ ਕਿਵੇਂ ਯਾਰ ਹੈ? ਫਿਰ ਤੁਹਾਨੂੰ ਕਾਹਤੋਂ ਨੀ ਨਾਲ ਲੈ ਕੇ ਆਏ
ਨਹੀਂ ਆਪਾਂ ਜੀ, ਆਪਾਂ ਤੁਹਾਡੇ ਨਾਲ ਆਏ
ਉਹ ਜਿਵੇਂ ਫਿਲਮ ਜੀ ਨਹੀਂ ਸੀਗੀ ਇੱਕ, ਕਦੇ ਕਦੇ ਉਹਨੂੰ ਰਿਮਾਂਡ ਤੇ ਭੇਜ ਦਿੰਦੇ ਸੀ ਧੁੱਪ ਲਵਾਉਣ ਦੇ ਮਾਰੇ, ਉਵੇਂ ਆ ਇਹ।
ਹੈ?
ਇਹਨੂੰ ਕਦੇ ਕਦੇ ਧੁੱਪ ਲਵਾਉਂਦੇ ਆ ਸਾਲ ਚ ਦੋ ਤਿੰਨ ਦੀ।
ਹੈ ਪ੍ਰਧਾਨ, ਇਹ ਗੱਲ ਸੱਚੀ ਆ?
ਹਾਂਜੀ ਹਾਂਜੀ ਹਾਂਜੀ, ਆਪਾਂ ਬਾਹਲਾ ਨਹੀਂ ਉਹ ਕਰਦੇ ਜੀ, ਐ ਕੋਈ ਫਾਇਦਾ ਨਹੀਂ ਯਾਰ।
ਅੱਛਾ, ਤੇ ਬਜਾਈ ਬਜਾਈ ਕਿਹੜੇ ਰੇਟਰ ਨਾਲ ਕਰਦੇ ਹੋ ਤੁਸੀਂ?
ਬਜਾਈ ਆਪਾਂ ਵੱਡੇ ਰਾਈਟਰ ਨਾ, ਆਪਣੇ ਹੋਰ ਇੱਕ ਵੱਡਾ ਰਾਈਟਰ ਹੈਗਾ ਜੀ ਇੱਕ ਟਰੈਕਟਰ ਦਾ ਨਾਂ ਜੀ ਉਹ ਐ ਦੱਸਣਾ ਨਹੀਂ ਚਾਹੁੰਦੇ ਜੀ ਆਪਾਂ, ਲੋਕ ਲੋਕ ਲਿਆਉਣਗੇ, ਅੱਜ ਕੱਲ ਮਿਲਦਾ ਨਹੀਂ ਉਹ।
ਕਿਹੜਾ ਕੀ ਨਾਂ ਰੇਟਰ ਦਾ ਜੀ ਉਹਦਾ? ਦੱਸੋ ਦੱਸੋ ਤਾਂ ਵੀ ਕਿਹੜਾ ਰੇਟਰ ਆ?
ਬੜਾ ਇਹਦੇ ਜ਼ੂਮ ਵੀ ਨਾ ਕਰੋਗੇ ਤੇ ਦੰਦ ਜੀ ਦੇਖੀ ਜਾਣਾ ਆਡੀਅੰਸ ਦੀ।
ਬੁਰਸ਼ ਨਹੀਂ ਬਰਸ਼ ਨਹੀਂ ਕਰਦਾ ਇਹ।
ਬੁਰਸ਼ ਨਹੀਂ ਬਰਸ਼ ਨਹੀਂ ਕਰਦੇ,
ਨਾ ਬੁਰਸ਼ ਰੋਜ਼ ਕਰਦਾ ਜੀ ਮੈਂ।
ਫਿਰ ਦੰਦ ਤੁਹਾਡੇ ਪੀਲੇ ਕਾਹਤੋਂ ਆ?
ਬੁਰਸ਼ ਲੈ ਕੇ
ਇਹੀ ਮੂੰਹ ਘੱਟ ਆਈ ਮੈਨੂੰ ਕਾਸੇ ਦੀ,
ਬੁਰ ਬੁਰਸ਼ ਉੱਠਦੇ ਹੀ ਕਰ ਲੈਣਾ ਉਹਨਾਂ ਰਾਤ ਨੂੰ ਮੂੰਹ ਚ ਪਾ ਕੇ ਪੈ ਜਾ ਕਰਨਾ ਬੁਰਸ਼।
ਉੱਠਦਾ ਹੀ ਕਰ ਲੈਂਦਾ ਜੀ। ਉੱਠ ਇਹ ਉੱਠਦੇ ਬੁਰਸ਼ ਕਰ ਲੈਂਦਾ ਜੀ। ਨਹੀਂ ਮੈਂ ਤਾਂ ਦੁਪਹਿਰੇ ਕਰਦਾ ਬੁਰਸ਼।
ਫਿਰ ਇੱਥੇ ਕੀ ਕਰਨਾ ਬੁਰਸ਼ ਕਰ ਜਾ ਕੇ ਕੀਤਾ ਨਹੀਂ ਰਾਤ ਦਾ।
ਕਰ ਆਇਆ ਤਾਂ ਕਰਕੇ ਆਇਆ ਬੁਰਸ਼।
ਕਿਆ ਕਿਵੇਂ ਆ ਇਹ ਯਾਰਾਂ ਦਾ ਯਾਰ ਕਰਮ ਅੰਕਲ? ਅੰਕਲ ਦਾ ਦੁੱਧ ਦਾ ਕੰਮ ਆ ਭਾਈ, ਠੀਕ ਆ। ਇੱਕ ਨੰਬਰ ਦੇਸੀ ਘਿਓ ਮਿਲਦਾ ਇਹਨਾਂ ਕੋਲ, ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ ਤੁਸੀਂ।
ਉਹ ਕਰ ਲੈ ਹੁਣ, ਕਹਿੰਦਾ ਮੈਂ ਬੋਲਦਾ ਨਹੀਂ।
ਐਡ ਕਰ ਲਓ ਦੇ ਜੀ, ਤੂੰ ਕਰਦੇ
ਤੂੰ ਕਰਦੇ ਪੰਜ ਸੌ ਨੂੰ, ਪੰਜ ਸੌ ਨੂੰ ਉਹ ਦੂਜਾ ਸਾਢੇ ਤਿੰਨ ਸੌ ਨੂੰ ਖੋਆ, ਸੱਤ ਸੌ ਨੂੰ ਘਿਓ।
ਤੂੰ ਕਰਦੇ ਧਿਆਨ ਮੜੀ ਜੀ।
ਹਾਂ ਵੀ ਸਾਢੇ ਤਿੰਨ ਸੌ ਨੂੰ ਖੋਆ, ਸੱਤ ਸੌ ਨੂੰ ਘਿਓ ਤੇ ਪਨੀਰ। ਪਨੀਰ ਦੋ ਸੌ ਨੱਬੇ। ਦੋ ਸੌ ਨੱਬੇ ਨਹੀਂ, ਦੋ ਸੌ ਅੱਸੀ ਰੱਖ, ਦਸ ਕੱਟ ਦੀ।
ਤੇ ਘਰ ਦਾ ਘਰ ਦਾ ਘਿਓ, ਘਰ ਦਾ ਘਿਓ।
ਹਾਂ, ਘਰ ਦਾ ਘਿਓ ਇੱਕ ਨੰਬਰ।
ਤੇ ਜੇ ਕੋਈ ਤੇਜੇ ਦਾ ਨਾਂ ਲੈ ਕੇ ਆਊਗਾ ਤਾਂ ਉਹਨੂੰ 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 ਘੱਟ ਦੇ ਦਵਾਂਗੇ।
ਸੱਤ ਸੌ ਰੁਪਏ ਯਾਰ। ਜੇ ਜੇ ਮੇਰਾ ਨਾਂ ਲੈ ਕੇ ਆਊਗਾ ਉਹਨੂੰ ਸਾਢੇ ਛੇ ਸੌ ਦਵਾਂਗੇ।
ਬਸ ਠੀਕ ਆ, ਠੀਕ ਆ। ਘਰ ਦਾ ਘਿਓ।
ਮੇਰਾ ਅੱਧਾ ਯਾਰ, ਮੇਰਾ ਅੱਧਾ ਹੈ।
ਹਾਂ ਬਸ ਠੀਕ ਆ।
ਹਾਂ ਹਾਂ, ਹੋਰ ਫਿਰ।
ਆ ਕਰਮਾ ਅੰਕਲ ਨਥਾਣੇ ਪਿੰਡ ਦੇ ਛੋਟੇ ਅੱਡੇ ਤੇ ਦੁਕਾਨ ਆ ਇਹਨਾਂ ਦੀ। ਪੈਸੇ ਦੇ ਤੇ ਪੈਸੇ ਦੇ ਤੇ ਇਹਨੇ ਪੈਸੇ ਦੇ ਤੇ ਧੰਨ ਭਾਗ ਪੈਸੇ ਦੇ ਤੇ ਕਿਸੇ ਦੇ। ਤੁਸੀਂ ਲੰਗਰ ਚੋਂ ਪੰਦਰਾਂ ਰੋਟੀਆਂ ਪਹਿਲਾਂ ਖਾ ਕੇ ਆਏ ਤੂੰ ਲੰਗਰ ਚੋਂ, ਗੰਨੇ ਦਾ ਜੂਸ ਤੂੰ ਪੀਆ ਤੇ ਹਜੇ ਤੇਰੇ ਖਿੱਲ ਅੜ ਗਈਆਂ ਸੀਗੀਆਂ।
ਹੂੰ
ਕਿ ਰੋਟੀ ਤੋਂ ਬਾਅਦ ਜਿਵੇਂ ਮਿੱਠਾ ਖਾਂਦੇ ਨੇ ਲੋਕ, ਤੁਸੀਂ ਨਮਕੀਨ ਖਾਣਾ ਪਸੰਦ ਕਰਦੇ ਹੋ?
ਪਾਏ ਬੜੇ ਓਏ
ਕਿਉਂ ਫੜਾ ਗਿਆ ਸੀ ਨਾ?
ਢਾਲਿਆ ਤੇਰੇ ਕੋਲੇ ਕਮਲਿਆ
ਰੋਟੀ ਤੋਂ ਬਾਅਦ ਇਹ ਨਮਕੀਨ ਖਾਣਾ ਪਸੰਦ ਕਰਦੇ ਨੇ।
ਚੰਨ ਦੇ ਪਲਾਟ ਫਿਰ ਲੈਣ ਨੂੰ ਜੇਬ ਵਿੱਚ ਭਾਣ ਖੜ ਕੇ। ਆਹ ਸਾਂਭ ਲਓ।
ਕੀ ਕਰ ਲੈਂਦੇ ਆ? ਆ ਜੋੜ ਦੇ ਮੋਬਾਈਲ ਮਾੜਾ ਜਿਹਾ ਜੋੜ ਦੇ, ਕਰਨੈਲ ਦਾ ਮੋਬਾਈਲ ਜੋੜ ਦੇ ਨਾਲ। ਇਹ ਬਾਈ ਸਾਡਾ ਬਾਈ ਕਰਨੈਲ ਸਿੰਘ ਅੱਡੇ ਤੇ ਸਬਜ਼ੀ ਘਰ ਦੀ ਜਮਾ ਆਰਗੈਨਿਕ ਸਬਜ਼ੀ ਬਿਨ ਰੇਹ ਸਪਰੇਅ ਵਾਲੀ ਆ ਦੇਖ ਸਕਦੇ ਹੋ ਤੁਸੀਂ।
ਉਰਫ ਕਾਇਲਾ। ਆ ਫੜ ਕਰਨ ਵਾਲਾ ਮੈਂ ਕਰਦਾ।
ਠੀਕ ਹੈ, ਪੁਰਾਣੇ ਬੱਸ ਅੱਡੇ ਕੋਲੇ। ਬਹੁਤ ਲੋਕਾਂ ਨੂੰ ਪਤਾ ਉਹ ਪੁਰਾਣਾ ਬੱਸ ਅੱਡਾ ਕਿੱਥੇ ਆ ਨਥਾਣੇ ਦਾ, ਉੱਥੇ ਬਾਈ ਦੀ ਰੇਹੜੀ ਹੁੰਦੀ ਆ। ਜਦੋਂ ਮਰਜ਼ੀ ਆ ਕੇ ਬਾਈ ਤੋਂ ਸਬਜ਼ੀ ਲਿਆ ਸਕਦੇ ਹੋ ਤੁਸੀਂ। ਠੀਕ ਆ, ਬਹੁਤ ਸਬਜ਼ੀ ਹੁੰਦੀ ਬਹੁਤ ਘੱਟ ਆ, ਇਹ ਘੱਟ ਤਾਂ ਹੁੰਦੀ ਕਿਉਂਕਿ ਇਹ ਆਰਗੈਨਿਕ ਆ ਬਾਈ, ਇਹ 'ਚ ਕੋਈ ਰੇਹ ਸਪਰੇਅ ਨਹੀਂ ਪਾਈ ਹੋਈ।
ਸਾਜੀ ਦਿਖਾ ਦੇ, ਸਾਜੀ ਦਿਖਾ ਦੇ।
ਇਹ ਗੱਲ ਸਹੀ ਆ ਬਾਈ ਜੀ, ਬਿਨਾਂ ਰੇਹ ਸਪਰੇਅ ਤੋਂ ਜੀ?
ਬਿਨਾਂ ਰੇਹ ਸਪਰੇ ਤੋਂ।
ਠੀਕ ਹੈ ਜੀ। ਵਿੱਕੀ ਕਾਊਂਟਰ ਜੀ ਕੋਈ ਬਿਆਨ ਦਿਓ।
ਆਪਣੇ ਸੈਂਬੀ ਸਾਹਿਬ ਬਾਰੇ।
ਸੈਂਬੀ ਸਾਹਿਬ ਤੋਂ ਆਪਾਂ ਗੇਟ ਤਿਆਰ ਕਰਾ ਰਹੇ ਹਾਂ ਆਪਣੀ ਕੋਠੀ ਦਾ ਨਵੇਂ ਉਹਦੇ ਨਾਲ।
ਠੀਕ ਹੈ ਜੀ।
ਟਾਈਮ ਹੋ ਗਿਆ। ਆਹ ਦੇਖੋ ਗੇਟ ਕੱਲ ਬਣਾ ਕੇ।
ਨਹੀਂ ਕਿੰਨਾ ਟਾਈਮ ਹੋ ਗਿਆ? ਕਹਿੰਦਾ ਕਦੋਂ ਕਦੋਂ ਦਾ ਗੇਟ ਤਿਆਰ ਹੋ ਰਿਹਾ?
ਕਰਨੈਲ ਜੀ ਆ ਕਰਨੈਲ।
ਕਰਨੈਲ ਸਿੰਘ ਜੀ ਨਾਂਗੇ। ਠੀਕ ਹੈ ਜੀ। ਦੱਸੋ ਉਹ ਦੱਸ ਕਿੰਨਾ ਟਾਈਮ ਹੋ ਗਿਆ ਇਹਨੂੰ?
ਛੇ ਮਹੀਨਿਆਂ ਦਾ।
ਛੇ ਮਹੀਨੇ ਦਾ।
ਆਓ।
ਛੇ ਮਹੀਨੇ ਦਾ ਕਹਿ, ਛੇ ਮਹੀਨੇ ਦਾ ਨਹੀਂ ਕਾਊਂਟਰ ਭੱਜਣਾ ਹੁਣ। ਮੈਂ ਤੇਰਾ ਤੇਰੀ ਬਲੌਗ ਚ ਆਊਗੀ ਤੜਕੇ, ਸਬਸਕ੍ਰਾਈਬ ਕਰ ਲਓ ਚੈਨਲ ਆਪਣਾ, ਬਲੌਗ ਚ ਆਊ ਤੜਕੇ ਇਹ।
ਉਹ ਮੈਂ ਕਰ ਲਾ ਕਰ ਲੈ ਬਸ। ਆ ਸੈਂਬੀ ਦੇ ਚਾਚਾ ਜੀ ਨੂੰ ਵੀ ਪਾ ਦੋ ਵਿੱਚ। ਓ ਯਾਰ ਕਰਨ ਉਹ ਕਹਿੰਦਾ ਸੀ ਮੈਂ ਤੈਨੂੰ ਹੋਰ ਚੱਲ ਫੇਰ ਕਰਦੇ ਫੇਰ ਨਹੀਂ ਆ ਕੀ ਮੈਂ ਕਿਹਾ ਕੀ ਹੋਇਆ ਫਿਰਦਾ, ਮੈਨੂੰ ਤਾਂ ਹੁਣ ਪਤਾ ਲੱਗਿਆ।
ਕੀ ਕਹਿੰਦਾ ਸੀ ਤੂੰ?
ਇਹ ਤਾਂ ਹੋ ਗਿਆ।
ਕੋਈ ਨਾ ਇਹੀ ਕਹਿੰਦਾ ਸੀ, ਮੈਂ ਕਿਹਾ ਕੀ ਬਣਿਆ ਫਿਰਦਾ।
ਨਹੀਂ ਇਹ ਐ ਆ ਗੱਲ
ਓ ਯਾਰ ਜਾ ਯਾਰ, ਹੋਰ ਗੱਲ ਕੀ ਆ। ਸੈਂਬੀ ਨਾ ਬਸ ਹੁਣ ਆਪਾਂ ਕਰਦੇ ਆਂ ਤਿਆਰੀ ਯਾਰ। ਮੇਰਾ ਯਾਰ ਮਨ ਜਾ ਨਹੀਂ ਖੜਦਾ ਯਾਰ ਵੀ ਕਿਹੋ ਜਿਹਾ ਬਣਾਵਾਂ ਯਾਰ ਗੇਟ।
ਕਰਨੈਲ ਵੀਰ ਕਿਵੇਂ ਕੀ ਅੱਛਾ ਮੈਂ ਬਣਾਉਣਾ
ਹੈ ਤਾਂ ਸੈਂਬੀ ਨੂੰ ਸਾਈ
ਨਹੀਂ, ਗੇਟ ਦਾ ਤੁਹਾਨੂੰ ਡਿਜ਼ਾਈਨ ਦਿਖਾਣਾ ਸੀ, ਤੁਹਾਨੂੰ ਦੱਸਾਂਗੇ ਕਿਹੋ ਜਿਹਾ ਬਣਾਉਣਾ ਤੂੰ।
ਸੈਂਬੀ ਨੂੰ ਸਾਈ ਤਾਂ ਦਿੱਤੀ ਪਈ
ਆਪਾਂ ਦੇਖ, ਆਪਾਂ ਆਡੀਅੰਸ ਤੋਂ ਪੁੱਛ ਲਾਂਗੇ, ਗੇਟ ਦੀ ਫੋਟੋ ਲਾ ਲਾਂਗੇ ਬਲੌਗ ਦੇ ਵਿੱਚ।
ਗੇਟ ਪਸੰਦ।
ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਗਾਉਂਡਰ ਸਾਹਿਬ ਦੇ ਗੇਟ ਦੀ ਨਹੀਂ ਨਹੀਂ ਆਈ ਆ ਇਹਦਾ ਯਾਰ, ਔਰ ਇਹਦਾ ਆਰਗੈਨਿਕ ਗੋਭੀ ਆ ਯਾਰ, ਲੈ ਆਰਗੈਨਿਕ ਗੋਭੀ ਆ ਬਿਨਾਂ ਰੇਹ ਸਪਰੇਅ ਵਾਲੀ, ਚੈੱਕ ਕਰੋ ਮੜੀ।
ਉਹ ਲਿਆ ਕਰਨੈਲ ਤੋਂ ਗੋਭੀ, ਉਹ ਦੇਖ ਲੈ। ਇਹ ਗੋਭੀ ਨਹੀਂ ਭੱਜਦੇ ਖਾ ਕੇ।
ਆ ਕਰਨੈਲ ਸਿੰਘ ਜੀ ਦੇ ਬੇਟਾ ਜੀ। ਬਾਈ ਕੀ ਨਾਮ ਆ ਜੀ ਤੁਹਾਡਾ?
ਯਾਦਵਿੰਦਰ ਸਿੰਘ, ਯਾਦਵਿੰਦਰ ਜਾਦੂ।
ਯਾਦਵਿੰਦਰ ਸਿੰਘ ਜੀ। ਇਹ ਆਰਗੈਨਿਕ ਸਬਜ਼ੀਆਂ 'ਚ ਬਹੁਤ ਮਾਹਰ ਨੇ ਤੇ ਮੁੰਡਾ ਫੁੱਟਬਾਲ ਵੀ ਬਹੁਤ ਖੇਡਦਾ ਇਹ, ਹੁਣ ਗਰਾਊਂਡ 'ਚ ਹੀ ਆਇਆ ਹੈਗਾ ਨੌਜਵਾਨ। ਤੁਹਾਡਾ ਨਾਮ ਕੀ ਹੈ ਜੀ?
ਪ੍ਰਤੀਕ।
ਪ੍ਰਤੀਕ।
ਸੈਂਬੀ ਸਾਹਿਬ।